ਸਤਿ ਸ੍ਰੀ ਅਕਾਲ ਦੋਸਤੋ, ਅੱਜ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਤੇ ਬਾਈ ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਹੈ ਤੇ ਬਾਈ ਦਾ ਆਪਦਾ ਡਾਕਟਰੀ ਦਾ ਕੰਮ ਹੈਗਾ। ਤੇ ਆਹ ਜਿਹੜੀ ਬੈੜ ਤੁਸੀਂ ਦੇਖ ਰਹੇ ਹੋ, ਇਹਨੇ ਸੂਣਾ ਹੈਗਾ, ਬਸ ਦੋ ਚਾਰ ਦਿਨ ਰਹਿੰਦੇ ਆ ਸੂਣ ਦੇ ਇਹਦੇ। ਤੇ ਬਾਕੀ ਜਾਣਕਾਰੀ ਬਾਈ ਤੋਂ ਲੈਂਦੇ ਆ। ਤੇ ਪਹਿਲਾਂ ਤੁਸੀਂ ਬੈੜ ਦੇਖੋ, ਥਣ ਲੇਵਾ ਚੈੱਕ ਕਰੋ ਤੇ ਕੁਆਲਿਟੀ ਚੈੱਕ ਕਰੋ ਬੈੜ ਦੀ। ਤੇ ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ ਤੇ ਨੰਬਰ ਤੇ ਪਿੰਡ ਵਗੈਰਾ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਵੀ ਕਰ ਦਿਆਂਗੇ ਤੇ ਗੱਲਬਾਤ ਬਾਈ ਨਾਲ ਆਪਾਂ ਕਰਦੇ ਆਂ। ਕੀ ਹਾਲ ਹੈ ਬਾਈ?
ਵਧੀਆ ਵੀਰੇ।
ਤੇ ਬਾਈ ਇਹ ਕਿਹੜੇ ਟੀਕੇ ਦੀ ਹੈਗੀ?
ਇਹ ਵੀਰੇ ਐਚ ਐਫ ਅਮੂਲ ਦੇ ਟੀਕੇ ਦੀ ਵੈੜ ਹੈਗੀ।
ਠੀਕ ਹੈ, ਅਮੂਲ ਦੇ ਟੀਕੇ ਦੀ ਹੈ, ਕ੍ਰਾਸ ਹੈ ਮਤਲਬ। ਇਹਦੀ ਮਾਂ ਕਿਹੜੀ ਸੀਗੀ?
ਕ੍ਰਾਸ ਹੈ। ਇਹਦੀ ਮਾਂ ਸਾਹੀਵਾਲ ਸੀ ਵੀਰੇ।
ਠੀਕ ਹੈ, ਤੇ ਮਾਂ ਦਾ ਦੁੱਧ ਕਿੰਨਾ ਸੀ ਬਾਈ?
ਮਾਂ ਦੁੱਧ ਵੀਹ ਕਿਲੋ ਦੁੱਧ ਕੱਢਿਆ ਵੀਰੇ ਮਾਂ ਨੇ ਇਹਨੇ।
ਦੋਸਤੋ, ਇਹਦੀ ਮਾਂ ਨੇ ਵੀਹ ਕਿਲੋ ਦੁੱਧ ਕੱਢਿਆ ਹੈਗਾ ਤੇ ਇਹ ਅਮੂਲ ਦਾ ਸੀਮਨ ਲੱਗਿਆ ਸੀ, ਉਹਦੀ ਇਹ ਵੱਛੀ ਹੈ। ਤੇ ਬਾਈ ਉਮਰ ਕਿੰਨੀ ਹੋਊਗੀ ਇਹਦੀ?
ਉਮਰ ਇਹਦੀ ਢਾਈ ਸਾਲ ਹੈ ਵੀਰੇ।
ਢਾਈ ਸਾਲਾਂ ਦੀ ਉਮਰ ਹੈ। ਤੇ ਇਸ ਟਾਈਮ ਇਹਦੇ ਬਾਈ ਕਿਹੜਾ ਸੀਮਨ ਲੱਗਿਆ ਹੋਇਆ ਹੈਗਾ?
ਇਸ ਟਾਈਮ ਇਹਦੇ ਵੀਰੇ ਏ ਬੀ ਐਸ ਹੰਟਰ ਦਾ ਸੈਕਸਡ ਸੀਮਨ ਲੱਗਿਆ ਹੋਇਆ।
ਲਓ ਵੀ ਦੋਸਤੋ, ਹੰਟਰ ਦਾ ਕਹਿੰਦਾ ਬਾਈ, ਕਹਿੰਦਾ ਵੀ ਸੈਕਸਡ ਸੀਮਨ ਲੱਗਿਆ ਹੋਇਆ ਹੈਗਾ। ਤੇ ਜੇ ਬਈ ਆਮ ਕਿਸੇ ਬੰਦੇ ਨੇ ਭਰਾਉਣਾ ਹੋਵੇ ਤਾਂ ਕਿੰਨੇ ਦਾ ਭਰ ਦਿਓਗੇ?
ਭਰ ਦਿੰਦੇ ਆ ਵੀਰੇ ਦੋ ਹਜ਼ਾਰ ਰੁਪਏ ਦਾ।
ਲਓ ਵੀ ਦੋਸਤੋ, ਕਹਿੰਦਾ ਵੀ ਦੋ ਹਜ਼ਾਰ ਰੁਪਏ ਦਾ ਜਿਹੜਾ ਸੀਮਨ ਹੈਗਾ ਨਾ, ਉਹ ਲੱਗਿਆ ਹੋਇਆ ਹੈਗਾ।
ਆਹ ਦੇਖੋ, ਠੰਡੀ ਬਹੁਤ ਆ ਬੈੜ।
ਤੇ ਬੈੜ ਬਹੁਤ ਠੰਡੀ ਆ ਦੇਖੋ, ਨਹੀਂ ਡਾਕਟਰ ਨੂੰ ਪਸ਼ੂ ਘਰੇ ਨਹੀਂ ਵੜਨ ਦਿੰਦਾ ਹੁੰਦਾ।
ਜਿਵੇਂ ਮਰਜ਼ੀ ਬੰਦੇ ਦੀ ਹੱਥ ਮਾਰ।
ਤੇ ਬਾਈ ਤੋਂ ਡਾਕਟਰੀ ਵਾਲੀ ਮੁਸ਼ਕ ਆਉਂਦੀ ਹੁੰਦੀ ਹੈ ਕਹਿੰਦੇ, ਪਰ ਬੈੜ ਬਹੁਤ ਠੰਡੀ ਹੈ, ਬਹੁਤ ਚੰਗੇ ਪਲੀ ਹੋਈ ਬੈੜ ਹੈਗੀ। ਤੇ ਕਿੰਨੇ ਕੁ ਦਿਨ ਰਹਿ ਗਏ ਬਾਈ ਇਹਦੇ?
ਇਹ ਦਿਨ ਤਾਂ ਇਹ ਦੋ ਦਿਨ ਹੀ ਲਊਗੀ ਬਸ, ਤਿੰਨ ਦਿਨ ਵੱਧ ਤੋਂ ਵੱਧ।
ਦੋ ਤਿੰਨ ਦਿਨਾਂ ਨੂੰ ਬਾਈ ਕਹਿੰਦਾ ਵੀ ਦਿਨ ਪੂਰੇ ਹੋ ਜਾਣਗੇ। ਤੇ ਆਹ ਦੇਖੋ ਥਣ ਲੇਵਾ ਚੈੱਕ ਕਰੋ ਤੁਸੀਂ, ਤੇ ਚੰਗੀ ਪਲੀ ਬੈੜ ਹੈ, ਹੰਟਰ ਦਾ ਸੀਮਨ ਲੱਗਿਆ ਹੋਇਆ।
ਪਿੱਛੋਂ ਦਿਖਾ, ਪਿੱਛੋਂ ਦਿਖਾ।
ਮਾਂ ਦਾ ਦੁੱਧ ਸੀਗਾ ਵੀਹ ਲੀਟਰ, ਤੇ ਮਾਂ ਦੇ ਤੇ ਮੰਨ ਕੇ ਚਲੋ ਸੀਮਨ ਦੇ ਹਿਸਾਬ ਨਾਲ ਵੀਹ ਲੀਟਰ ਦਾ ਇਹ ਖੁੱਲ੍ਹਾ ਹੀ ਕੱਢਣ ਦੀ ਉਮੀਦ ਹੈਗੀ ਹੈ, ਹਨਾ ਬਾਈ?
ਹਾਂ ਵੀਰੇ, ਹੈਗੀ ਆ।
ਤੇ ਇਹ ਇੱਕ ਨਗੀਨਾ ਹੀ ਹੈ ਦੋਸਤੋ। ਤੇ ਬਾਈ ਦਾ ਨੰਬਰ, ਪਿੰਡ ਵਗੈਰਾ ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਕਰ ਦਿੰਨੇ ਆ, ਤੇ ਕਾਲ ਕਰਕੇ ਕਿਸੇ ਵੇਲੇ ਵੀ ਆ ਕੇ ਤੁਸੀਂ ਬੈੜ ਦੇਖ ਸਕਦੇ ਹੋ। ਤੇ ਬਾਈ ਹੋਰ ਵੀ ਪਸ਼ੂ ਹੈਗਾ ਆਪਣੇ ਕੋਲੇ?
ਇੱਕ ਗਾਂ ਹੋਰ ਹੈ ਵੀਰੇ ਆਪਣੇ ਕੋਲ।
ਲਓ ਵੀ ਦੋਸਤੋ, ਬਾਈ ਕੋਲੇ ਦੋ ਗਾਵਾਂ, ਇੱਕ ਹੋਰ ਹੈਗੀ, ਉਹ ਵੀ ਦਿਖਾਉਣੇ ਆ ਤੁਹਾਨੂੰ। ਲੈ ਵੀ ਇਹਨੂੰ ਵੀ ਤੋਰੀਂ ਮਾੜੀ ਜੀ। ਇੱਕ ਆਹ ਗਾਂ ਦੋਸਤੋ ਵਿਕਾਊ ਹੈਗੀ। ਇਹਦਾ ਬਾਈ ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਇਹ ਵੀ ਦਸ ਦਿਨ ਕੱਢੂਗੀ ਵੀਰੇ।
ਲਓ ਜੀ, ਇਹ ਦਸ ਦਿਨ ਕੱਢੂਗੀ। ਤੇ ਆਹ ਦੇਖੋ, ਇਹਦਾ ਵੀ ਥਣ ਲੇਵਾ ਚੈੱਕ ਕਰੋ। ਦੇਖੋ ਥਣ ਲੇਵਾ ਬਹੁਤ ਸੋਹਣਾ ਹੈ। ਮੋੜ ਲਾ ਬਈ, ਮੋੜ ਲਾ। ਥਣ ਚੈੱਕ ਕਰੋ ਦੋਸਤੋ। ਤੇ ਬਈ ਇਹਦਾ ਕਿੰਨਾ ਦੁੱਧ ਕੱਢਿਆ ਪਿਛਲੇ ਸੂਏ ਨੇ?
ਵੀਰੇ ਦਾ ਅਠਾਰਾਂ।
ਦੁੱਧ ਕੱਢਿਆ ਹੋਇਆ।
ਅਠਾਰਾਂ ਕਿਲੋ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਅਠਾਰਾਂ ਕਿਲੋ ਦੁੱਧ ਕੱਢਿਆ ਹੋਇਆ ਹੈਗਾ। ਤੇ ਸੀਮਨ ਇਹਦੇ ਕਿਹੜਾ ਲੱਗਿਆ ਵੀਰੇ?
ਸੀਮਨ ਇਹਦੇ ਅਮੂਲ ਦਾ ਲੱਗਿਆ ਹੋਇਆ।
ਇਹਦੇ ਅਮੂਲ ਦਾ ਲੱਗਿਆ ਹੋਇਆ ਹੈਗਾ ਐਚ ਐਫ ਸੀਮਨ। ਤੇ ਦਿਨ ਬਸ ਇਹ ਪੰਜ ਸੱਤ ਦਿਨਾਂ ਦੀ ਇਹ ਕੱਚੀ ਹੈਗੀ, ਥੋੜੇ ਦਿਨ ਲਊਗੀ, ਠੰਡੀ ਹੈ ਪੂਰੀ।
ਹੂੰ ਥੋੜੇ ਦਿਨ ਹੀ ਲਊਗੀ।
ਤੇ ਕਿਸੇ ਵੇਲੇ ਵੀ ਆ ਕੇ ਬਾਈ ਨਾਲ ਗੱਲਬਾਤ ਕਰਕੇ ਤੇ ਗਾਂ ਤੁਸੀਂ ਲਿਜਾ ਸਕਦੇ ਹੋ। ਤੇ ਬਾਈ ਆਪਣਾ ਨੰਬਰ ਦੱਸੋ ਜੀ।
ਨੰਬਰ ਮੇਰਾ ਹੈਗਾ ਵੀਰੇ ਸੱਤਰ ਇੱਕ ਸੌ ਚੁਰੰਜਾ ਸਤਾਈ ਨੌ ਸੌ।
ਸੱਤਰ ਇੱਕ ਚੁਰੰਜਾ ਸਤਾਈ ਨੌ ਸੌ। ਤੇ ਪਿੰਡ ਬਾਈ?
ਪਿੰਡ ਮੇਰਾ ਗਾਟ ਵਾਲੀ ਹੈ ਜੀ, ਨਾਮ ਗੁਰਦੀਪ ਸਿੰਘ।
ਲਓ ਵੀ ਗੁਰਦੀਪ ਸਿੰਘ ਡਾਕਟਰ, ਪਿੰਡ ਗਾਟ ਵਾਲੀ, ਸੱਤਰ ਇੱਕ ਚੁਰੰਜਾ ਸਤਾਈ ਨੌ ਸੌ।
ਹਾਂਜੀ,
ਤੇ ਬਾਈ ਕੋਲੇ ਦੋ ਪਸ਼ੂ ਵਿਕਾਊ ਹੈਗੇ ਆ। ਜਿਹੜੀਆਂ ਦੂਜੀਆਂ ਬਹਿੜਾਂ ਤੁਸੀਂ ਦੇਖ ਰਹੇ ਹੋ, ਇਹ ਵੀ ਅਜੇ ਮੰਨ ਕੇ ਚੱਲ ਤਿਆਰ ਹੋ ਰਹੀਆਂ, ਉਹ ਸੂਣ ਵਾਲੀ ਹੈ, ਉਹਦੀ ਵੀਡੀਓ ਆਪਾਂ ਫੇਰ ਪਾਵਾਂਗੇ, ਅਜੇ ਉਹਦਾ ਕਾਫੀ ਟਾਈਮ ਰਹਿੰਦਾ ਹੈਗਾ।
ਉਹ ਸੂਣ ਵਾਲੀ ਹੈ ਬਸ।
ਤੇ ਆਹ ਜਿਹੜੀ ਬਹਿੜ ਹੈ ਉਹ ਬਾਈ ਦੀ ਘਰ ਦੀ ਹੈ, ਬਹੁਤ ਚੰਗੀ ਬਹਿੜ ਹੈਗੀ। ਤੇ ਆਹ ਗਾਂ ਵੀ ਬਾਈ ਦੀ ਘਰ ਦੀ ਹੈ। ਤੇ ਕਿਸੇ ਵੇਲੇ ਵੀ ਆ ਕੇ ਤੁਸੀਂ ਫੋਨ ਤੇ ਗੱਲ ਵਗੈਰਾ ਕਰਕੇ ਤੇ ਰੇਟ ਵਗੈਰਾ ਦੀ ਬਾਈ ਨਾਲ ਗੱਲ ਕਰਕੇ ਤੇ ਆ ਕੇ ਪਸ਼ੂ ਲਿਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਹੋਰ ਜੇ ਕਿਸੇ ਬਾਈ ਨੇ ਏ ਆਈ ਵਗੈਰਾ ਕਰਵਾਉਣੀ ਹੋਵੇ ਤਾਂ ਵੀ ਬਾਈ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਸੱਤਰ ਇੱਕ ਚੁਰੰਜਾ ਸਤਾਈ ਨੌ ਸੌ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਕਰ ਲਓ ਫੋਲੋ।